ਮੈਚ ਕੌਰੀ ਕੈਰੀ ਔਨ ਰੱਖੋ ਵੀਰੇ, ਮੈਚ ਨਾ ਰੋਕਿਓ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਬੰਮਣ ਹਰੀਕਾ ਬਾਈ ਦਾ ਤੇ ਸਾਰੀ ਕਮੇਟੀ ਦਾ ਜਿਹਨੇ ਟਾਈਮ ਦਿੱਤਾ। ਤੇ ਪਿੱਛੇ ਜੇ ਬਾਈ ਜੀ ਆਪਣਾ ਗੀਤ ਆਇਆ ਸੀਗਾ Weed Out, ਤੇ ਉਹਦੀਆਂ ਚਾਰ ਲਾਈਨਾਂ ਤੁਹਾਡੇ ਸਾਹਮਣੇ। ਪਰ ਉਹ ਤੋਂ ਪਹਿਲਾਂ ਆਪਾਂ ਸਾਰਿਆਂ ਜਾਣਦੇ ਆਂ ਵੀ ਬਿੱਟੂ ਦੁਗਾਲ ਬਾਈ ਕਿੱਡਾ ਤਗੜਾ ਕਬੱਡੀ ਖਿਡਾਰੀ ਰਿਹਾ। ਉਹਦੇ ਦੇ ਦੋ ਲਾਈਨਾਂ ਲਿਖੀਆਂ ਸੀਗੀਆਂ, ਉਹ ਤੁਹਾਡੇ ਸਾਹਮਣੇ ਨੇ। ਕਹਿੰਦਾ, ਤੇਰੀ ਹੱਥ ਛੱਡਵੀਂ ਲਾਈ ਕੈਂਚੀ ਦਾ ਜਾਦੂ ਹਲੇ ਤੱਕ ਕਿਸੇ ਦੇ ਹੱਥ ਆਇਆ ਨਹੀਂ। ਜੱਦਾਂ ਮੇਲਾ ਲੁੱਟਿਆ ਅਨੰਦਪੁਰ ਸਾਹਿਬ ਦਾ ਤੂੰ, ਏਦਾਂ ਕੋਈ ਮੇਲਾ ਲੁੱਟ ਕੇ ਲਿਆਇਆ ਨਹੀਂ। ਨਾ ਤੇਰੇ ਵਰਗਾ ਮਿਲਣਾ ਏ ਕਬੱਡੀ ਨੂੰ ਧੰਨਾ ਭਗਤ, ਨਾ ਤੇਰੇ ਵਰਗਾ ਮਿਲਣਾ ਏ ਕਬੱਡੀ ਨੂੰ ਧੰਨਾ ਭਗਤ। ਇੱਕ ਵਾਰੀ ਆਜਾ ਦੁਗਾਲ ਵਾਲਿਆ, ਵੇਟ ਕਰਦਾ ਸਾਰਾ ਕਬੱਡੀ ਜਗਤ। ਇਹ ਬਾਈ ਤੇ ਸ਼ੇਰ ਲਿਖਿਆ ਸੀਗਾ ਤੇ ਹੁਣ ਗਾਣਾ। ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਂ ਰਾਹ ਬਹੁਤ ਮਿਲੇ, ਉਹ ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਉਹ ਸਾਡੇ ਮਿਹਨਤ ਵਾਲੇ ਘਰ ਨੂੰ ਤਾਂ ਰਾਹ ਬਹੁਤ ਮਿਲੇ, ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਮਾਂ ਨੇ ਰੱਖਿਆ ਜੋ ਨੇਮ ਕਦੇ ਕੀਤਾ ਨਹੀਂ ਉਹ ਚੇਂਜ, ਦੁਨੀਆ ਦੇ ਵਿੱਚੋਂ ਮੈਨੂੰ ਨਾਮ ਬਹੁਤ ਮਿਲੇ। ਉਹ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਉਹ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਪਰ ਕਦੇ ਕਮਜ਼ੋਰ ਮੇਰਾ ਮਾਈਂਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਉਹ ਪਿੰਡ ਸ਼ਾਦੀਹਰੀ ਚੋਬਰ ਦਾ, ਜ਼ਿਲ੍ਹਾ ਸੰਗਰੂਰ, ਸਾਦੀ ਜ਼ਿੰਦਗੀ 'ਚ ਆਉਣਾ ਕਿਸੇ ਗੱਲ ਦਾ ਗਰੂਰ। ਅਸੀਂ ਯਾਰੀ ਦੇ ਸਰੂਰ ਵਿੱਚ ਰਹਿਣ ਵਾਲਿਆਂ, ਆਹ ਦੱਲਿਆਂ ਦੇ ਚੱਕਰਾਂ 'ਚ ਰਹੀਏ ਬਹੁਤ ਦੂਰ। ਬੇਬੇ ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਤਾਂ ਹੀ ਨਾਰਾਂ ਦੇ ਪਿਆਰ ਪਿੱਛੇ ਮੈੜ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਉਹ ਗੀਤ ਅਣਖਾਂ ਤੇ ਗਾਏ ਨਹੀਂ ਉਹ ਗਾਏ ਲੱਕ ਤੇ, ਜਿਹੜੇ ਰਹਿੰਦੇ ਤੇਰੇ ਨਾਲ ਉਹੀ ਫਾਇਦੇ ਚੱਕਦੇ। ਮੂੰਹ ਦੇ ਮਿੱਠੇ ਬਣ ਜਿਹੜੇ ਸਾਲੇ ਜਿੱਤਦੇ ਯਕੀਨ, ਉਹੀ ਕਾਮਯਾਬੀ ਤੇਰੀ ਕੋਲੋਂ ਰਹਿਣ ਮੱਚਦੇ। ਜਿੰਨੀ ਦਿੱਤੀ ਮਾਲਕ ਨੇ ਅਸੀਂ ਰਾਜੀ ਰਹੇ ਆਂ, ਜਿੰਨੀ ਦਿੱਤੀ ਮਾਲਕ ਨੇ ਅਸੀਂ ਰਾਜੀ ਰਹੇ ਆਂ, ਘੱਟ ਹੋਣ ਉੱਤੇ ਦੀਪ ਕਦੇ ਸਾਈਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਲਾਸਟ ਤੇ ਸ਼ੇਰ ਹੈ ਜੀ। ਕਹਿੰਦਾ, ਕਈ ਚਾਹਣ ਵਾਲਿਆਂ ਦੀ ਅਸੀਂ ਜਾਨ ਬਣ ਕੇ ਆਵਾਂਗੇ, ਕਈ ਚਾਹਣ ਵਾਲਿਆਂ ਦੀ ਅਸੀਂ ਜਾਨ ਬਣ ਕੇ ਆਵਾਂਗੇ, ਬਾਹਲੇ ਫੁਕਰੇ ਬਣਦੇ ਜਿਹੜੇ ਉਹਨਾਂ ਲਈ ਨੁਕਸਾਨ ਬਣ ਕੇ ਆਵਾਂਗੇ। ਕਿ ਭਾਵੇਂ ਟਾਈਮ ਲੱਗ ਜੇ ਬਾਈ, ਕਿ ਭਾਵੇਂ ਟਾਈਮ ਲੱਗ ਜੇ ਬਾਈ, ਪਰ ਜਦ ਵੀ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਸੋ ਧੰਨਵਾਦ ਜੀ ਸਾਰੀ ਕਮੇਟੀ ਦਾ ਤੇ ਸਾਰੇ ਨਗਰ ਦਾ। ਧੰਨਵਾਦ।
ਇੱਕ ਵਾਰੀ ਤਾੜੀਆਂ।